ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ ਠੀਕ ਹੈ ਰਾਜੀ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਧੀਏ, ਰਾਜੀ ਦੇ ਸੁੱਖ ਪਾਏ ਮਹਾਰਾਜ ਤੈਨੂੰ ਸੁੱਖ ਦੇ, ਬਾਬਾ ਨਾਨਕ ਸੁਖੀ ਵਸੇ।
ਹਾਂਜੀ ਬੀਜੀ, ਅੱਜ ਆਪਾਂ ਗੱਲ ਕਰਨੀ ਸੀ ਕਿ ਜਿੱਦਾਂ ਅੱਜ ਦੇ ਸਮੇਂ 'ਚ ਪੰਜਾਬ ਦੇ ਪੰਜਾਬ ਦੇ ਸਕੂਲਾਂ 'ਚ ਜਦੋਂ ਖਾਣਾ ਮਿਲਦਾ ਵਾ, ਤੇ ਪਹਿਲੇ ਸਮਿਆਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਕੂਲਾਂ ਦੇ ਵਿੱਚੋਂ ਖਾਣਾ ਮਿਲਦਾ ਸੀਗਾ ਤੇ ਕਿਸ ਤਰ੍ਹਾਂ ਦਾ ਹੁੰਦਾ ਸੀ?
ਮੈਂ ਅਵਲ ਤੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਸਾਰੇ ਜੀਅ ਜਿੰਨਾ ਵੀ ਮੇਰੇ ਸੁਣਦੇ ਆ ਤੇ ਮੇਰੀ ਗੱਲ ਸੁਣ ਕੇ, ਗੱਲਾਂ ਬਾਤਾਂ ਮੇਰੀਆਂ ਸੁਣ ਕੇ ਤੇ ਮੇਰੇ ਨਾ ਸੁਣ ਕੇ ਮੈਨੂੰ ਦੱਸਿਆ ਕਰਨ ਵੀ ਬੀਜੀ ਤੂੰ ਚੰਗੀਆਂ ਗੱਲਾਂ ਵਾ ਜਾਂ ਕਿੱਦਾਂ ਵਾ, ਫਿਰ ਮੈਨੂੰ ਥੋੜ੍ਹਾ ਹੌਸਲਾ ਵੱਧਦਾ ਮੇਰਾ। ਤੇ ਮੇਰੀਆਂ ਗੱਲਾਂ ਸੁਣ ਕੇ ਤੇ ਫਿਰ ਮੇਰੇ ਨੂੰ ਦੱਸਿਆ ਕਰੋ ਮੈਨੂੰ। ਪਹਿਲਾਂ ਤਾਂ ਇਹ ਨਹੀਂ ਸੀ ਇਹ ਗੱਲ ਹੈਗੀ ਵੀ ਪਹਿਲਾਂ ਨੇ ਨਾ ਤੇ ਜਿੱਦਾਂ ਦੇ ਨਾ ਵੀ ਅਗਲੀਆਂ ਮਾਵਾਂ ਹੀ ਤੇ ਨਾ ਬੱਚੇ ਹੀ ਆ ਨਾ, ਉਹ ਗੱਲ ਬਣ ਗਈ ਹੁਣ ਤੇ। ਬੱਚਿਆਂ ਨੂੰ ਰੋਟੀ ਦਿੰਦੀਆਂ ਹੁੰਦੀਆਂ ਸੀ ਮਾਵਾਂ ਪਹਿਲਾਂ, ਪੰਜ ਪੰਜ ਛੇ ਛੇ ਬੱਚੇ ਦੇ ਪਲੇਟਾਂ ਕੌਲੀਆਂ ਨਵੇਂ ਲਿਆਂਦੇ ਹੁੰਦੇ ਸੀ ਭਾਂਡੇ, ਤੇ ਬੱਚਿਆਂ ਦੇ ਗਾੜੀ ਦੇਣੇ, ਆਖਣਾ ਤੁਹਾਡੇ ਭਾਂਡੇ ਨਿੱਕੇ ਨਿੱਕੇ ਲਿਆਂਦੇ ਆ, ਰੋਟੀ ਲਿਆਓ।
ਹੂੰ।
ਉਹਨਾਂ ਆਪੋ ਆਪਣੇ ਭਾਂਡੇ ਲੈ ਕੇ ਕਹਿਣਾ, ਬੀਜੀ ਪਹਿਲਾਂ ਮੈਨੂੰ ਪਾ ਦਿਓ, ਪਹਿਲਾਂ ਮੈਨੂੰ ਪਾ ਦਿਓ। ਉਹਨਾਂ ਸਾਰਿਆਂ ਨੇ ਬਹਿ ਕੇ ਇੱਕ ਤਾਂ ਰੋਟੀ ਖਾਣੀ। ਜਿਹੜੀ ਇੱਕ ਤਾਂ ਰੋਟੀ ਖਾਂਦੇ ਨੇ ਬੱਚੇ, ਉਹ ਪਿਆਰ ਬੜਾ ਵੱਧਦਾ ਦੂਜੇ ਦਿਨ, ਖਾ ਵੀ ਦੁੱਧ ਵੀ ਜ਼ਿਆਦਾ ਪੀ ਲੈਂਦੇ ਤੇ ਰੋਟੀ ਵੀ ਜ਼ਿਆਦਾ ਖਾ ਲਏ, ਰੀਸੋ ਰੀਸੀ।
ਹੂੰ।
ਤੇ ਹੁਣ ਦੇ ਬੱਚੇ ਜਿਹੜੇ ਆ ਉਹ ਬਸ ਕਹਿੰਦੇ ਆ ਵੀ ਮਾਵਾਂ ਵੀ ਕਹਿੰਦੀਆਂ ਵਾ ਵੀ ਚਲੋ ਨਿੱਕੇ ਨਿੱਕੇ ਬੱਚਿਆਂ ਨੂੰ ਧੱਕੋ ਬੱਸਾਂ ਦੇ ਵਿੱਚ, ਚਲੋ ਵਾੜੋ ਸਕੂਲੇ, ਉੱਥੋਂ ਖਾ ਲੈਣਗੇ ਜੋ ਖਾਣਾ, ਉੱਤੇ ਅਸੀਂ ਫੋਨ ਵੇਖੀਏ। ਉਹਨਾਂ ਸਾਰਾ ਦਿਨ ਉਂਗਲ ਫੋਨ 'ਤੇ ਉਂਗਲਾਂ ਮਾਰਦੇ ਨੇ ਵੀ ਉਦੋਂ ਨਾ ਫੋਨ ਹੀ ਸੀ ਨਾ ਟੈਲੀਵਿਜ਼ਨ ਸੀ, ਇੱਕ ਰੇਡੀਓ ਹੁੰਦਾ ਸੀ ਤੇ ਉਹ ਰੇਡੀਓ 'ਤੇ ਕਿਤੇ ਖਬਰਾਂ ਖੁਬਰਾਂ ਸੁਣ ਲੈਣੀ ਤੇ ਚਲੋ ਨਾ ਜਾਂ ਅਖਬਾਰ ਪੜ੍ਹ ਲੈਣੀ।
ਹੂੰ।
ਤੇ ਉੱਥੋਂ ਸਾਨੂੰ ਸਕੂਲੋਂ ਦੁੱਧ ਮਿਲਦਾ ਹੁੰਦਾ ਸੀ ਉਦੋਂ, ਆਨੇ ਦਵਾਨੀਆਂ ਹੁੰਦੇ ਸੀ, ਤੇ ਰੁਪਈਏ ਦੀ ਖੰਡ ਵੀ ਕਿੱਲੋ ਆ ਜਾਂਦੀ ਸੀ। ਤੇ ਉਹ ਇੱਕ ਆਨੇ ਦੀ ਖੰਡ ਵਿੱਚ ਚਾਰ ਭੈਣ ਭਰਾ ਜਿਹੜਾ ਦੁੱਧ ਪੀ ਲੈਂਦੇ ਸੀ।
ਹੂੰ।
ਤੇ ਉਹ ਦੁੱਧ ਵੀ ਉਦੋਂ ਬਹੁਤ ਵਧੀਆ ਸਕੂਲ ਚੋਂ ਮਿਲਦਾ ਸੀ, ਹੁਣ ਵਾਲਾ ਦੁੱਧ ਨਹੀਂ ਹੈਗਾ ਜਿਹੜਾ ਦੁੱਧ, ਹੁਣ ਦੁੱਧ ਬਹੁਤ ਮਾੜਾ ਆਉਂਦਾ ਤੇ ਖਾਣਾ ਉਦੋਂ ਵੀ ਮਾੜਾ ਆਉਂਦਾ ਵਾ। ਹੁਣ ਮੈਂ ਕਈ ਵਾਰ ਟੈਲੀਵਿਜ਼ਨ ਵੇਖਦੀ ਹਾਂ ਤੇ ਕਈ ਪਿਓ ਵੀ ਕੋਈ ਖਾਧਾ, ਬਰਗਰ ਖਾਧਾ ਵਾ, ਪੀਜ਼ਾ ਖਾਧਾ ਵਾ, ਬੜੇ ਖੁਸ਼ੀ ਨਾਲ ਪੁੱਛੂਗਾ। ਦੱਸੋ ਇੱਕ ਇੱਕ ਤੁਹਾਡਾ ਦੋ ਦੋ ਤੁਹਾਡੇ ਨਿਆਣੇ ਆ ਤੇ ਤੁਸੀਂ ਘਰੋਂ ਰੋਟੀ ਨਹੀਂ ਉਹਨਾਂ ਪਕਾ ਕੇ ਖਵਾ ਸਕਦੇ? ਉੱਥੇ ਪਤਾ ਨਹੀਂ ਉਹ ਹੁਣ ਜਿਹੜੀ ਪਾਲਕ ਆ ਉਹਨੂੰ ਹਰਿਆ ਕੀੜਾ ਹੁੰਦਾ, ਹਰੇ ਰੰਗ ਦਾ ਕੀੜਾ, ਉਹ ਪਤਾ ਨਹੀਂ ਆਪਾਂ ਤੇ ਇੱਕ ਇੱਕ ਪੱਤਾ ਘਰ ਘਰ ਚੁਣਦੇ ਆ, ਕੀ ਪਤਾ ਉਹ ਚੁਗਦੀਆਂ ਤੇ ਨਹੀਂ ਚੁਗਦੀਆਂ ਇੱਥੇ ਪਕਾਉਣੇ ਰੋਟੀ, ਹੱਥ ਧੋਂਦੀਆਂ ਜਾਂ ਨਹੀਂ ਧੋਂਦੀਆਂ ਉਹ, ਹੈ ਨਾ, ਉਹ ਕਿਸ ਤਰ੍ਹਾਂ ਦਾ ਖਾਣਾ ਬਣਾ ਕੇ ਦਿੰਦੀਆਂ, ਬੱਚਿਆਂ ਨੇ ਉਹ ਖਾ ਲਿਆ। ਸਬਜ਼ੀ ਕਿੱਦਾਂ ਦੀ ਬਣਾਉਂਦੀਆਂ, ਚੰਗੀ ਮਾੜੀ, ਕਿੱਦਾਂ ਤੜਕਾ ਲਾਉਂਦੀਆਂ। ਹੁਣ ਜਿਹੜੇ ਘਰ ਘਿਓ ਦਾ ਤੜਕਾ ਬੱਚਿਆਂ ਲਾ ਕੇ ਖਵਾਉਣਾ ਤੇ ਉਹ ਪੁੱਤ ਕੋਈ ਰੀਸ ਥੋੜ੍ਹੀ ਨਾਲ ਦੀ, ਨਾਲੇ ਆਪਣੀ ਤਸੱਲੀ ਵੀ ਸਾਡੇ ਬੱਚੇ ਨੇ ਵਧੀਆ ਰੋਟੀ ਖਾਧੀ ਹੈ।
ਹੂੰ।
ਬੱਚਾ ਤੁਸੀਂ ਗੋਦੀ ਪਹਿਲਾਂ ਖਿਡਾਓ, ਫਿਰ ਤੁਸੀਂ ਸਕੂਲੇ ਪਾਓ। ਕਿਹੜੀ ਗੱਲ ਹੈ ਜੇ ਅੱਗੇ ਇੰਨੇ ਇੰਨੇ ਬੱਚੇ ਲੋਕੀ ਸਮਝਦੇ, ਹੁਣ ਦੋ ਦੋ ਬੱਚੇ ਵੀ ਭਾਰੇ ਹੋ ਗਏ ਆ। ਉਹਨਾਂ ਨੂੰ ਜਿੰਨਾ ਕੁ ਵਿਚਾਰੇ ਕਮਾ ਕੇ ਲਿਆਉਂਦੇ, ਉਹ ਕਦੇ ਬੱਸਾਂ ਵਾਲੇ ਕਿਰਾਇਆ ਤੇ ਸਕੂਲ 'ਚ ਫੀਸ ਦੇ ਦਿੱਤੀ ਤੇ ਬੱਚੇ ਨੂੰ ਆਉਂਦਾ ਜਾਂਦਾ ਕੱਖ ਨਹੀਂ ਹੁੰਦਾ। ਉਹ ਵਿਚਾਰਾ ਰੋਂਦਾ ਹੀ ਚੱਲ ਜਾਂਦਾ, ਰੋਂਦਾ ਹੀ ਆ ਜਾਂਦਾ। ਖਾਣਾ ਵੀ ਖਾਣਾ ਵੀ ਨਹੀਂ ਚੰਗਾ ਮਿਲਦਾ, ਖਾਣੇ ਤੋਂ ਹੀ ਬਸ ਉਹ ਵਿਚਾਰੇ ਆ ਜਾਂਦੇ। ਬੱਚੇ ਨੂੰ ਘਰ ਖਵਾ ਲਓ, ਉਹਨਾਂ ਨੂੰ ਜਿੱਦਾਂ ਮੈਂ ਕਿਹਾ ਪਲੇਟਾਂ ਚਮਚੇ ਉਹ ਖੁਸ਼ੀ ਦੇ ਨਾਲ ਹੀ ਖਾ ਲੈਂਦੇ ਤੇ ਨਾਲੇ ਨਾਲੇ ਖੇਡਦੇ, ਨਾਲੇ ਦੂਣੇ ਹੁੰਦੇ। ਬੱਚੇ ਤਾਂ ਪੰਜ ਪੰਜ ਛਿਆਂ ਛਿਆਂ ਸਾਲਾਂ ਦੇ ਵਿੱਚ, ਪੰਜਾਂ ਸਾਲਾਂ ਦਾ ਬੱਚਾ ਪਏ ਉਹ ਪੁੱਤ ਬੱਚੇ ਐ ਹੁੰਦੜੇ ਹੋ ਜਾਂਦੇ, ਜਿੱਦਾਂ ਵੀ ਬੜੇ ਸਿਆਣੇ ਹੋ ਜਾਂਦੇ, ਆਖਣਾ ਵੀ ਪਤਾ ਨਹੀਂ ਕਿਹੜੇ ਕਿਹੜੇ ਬੱਚੇ ਜਿਹੜੇ ਪਹਿਲੇ 'ਚ ਜਾਣ ਡੇ ਜੇ। ਤੇ ਉਦੋਂ ਬੱਚੇ ਜਿਹੜੇ ਪੜ੍ਹਦੇ ਵਧੀਆ ਪੜ੍ਹਦੇ, ਸਕੂਲ ਵਧੀਆ ਪੜ੍ਹ ਲੈਂਦੇ। ਤੇ ਦੂਜੀ ਮੈਂ ਹੁਣ ਇੱਕ ਬੱਚਿਆਂ ਜਿਹਨਾਂ ਦੇ ਬੱਚਿਆਂ ਹੁਣ ਮੈਂ ਪੰਜੀਰੀ ਦਿੰਦੇ, ਉਹ ਵੀ ਖਰਾਬ। ਦੱਸੋ ਐਡੀ ਦੁਨੀਆ ਹੋ ਗਈ ਵੀ ਪੰਜੀਰੀ ਵੀ ਨਹੀਂ ਹੁਣ ਆਪ ਬਣਾਉਣ ਜੋਗੀ ਰਹਿ ਗਈ, ਸਭ ਕੁਝ ਸਰਕਾਰ 'ਤੇ ਸੁੱਟ ਦਿੱਤਾ। ਬੱਚਿਆਂ ਦੀਆਂ ਰੋਟੀਆਂ ਸਰਕਾਰ 'ਤੇ ਸੁੱਟ ਦਿੱਤੀਆਂ, ਪੰਜੀਰੀ ਸਰਕਾਰ 'ਤੇ ਸੁੱਟ ਦਿੱਤੀ। ਇੰਨੇ ਇੰਨੇ ਲੋਕਾਂ ਦੇ ਬੱਚੇ ਸੀ, ਪੰਜੀਰੀ ਲੋਕੀ ਘਰ ਬਣਾਉਂਦੇ, ਘਰ ਘਰ ਦਾ ਘਿਓ ਜੋੜਦੇ ਸੀ, ਪੰਜੀਰੀ ਬਣਾਉਂਦੇ ਸੀ ਤੇ ਖਾਂਦੇ ਸੀ, ਸਾਰੇ ਭੈਣ ਭਰਾ ਖਾਂਦੇ ਸੀ, ਟੱਬਰ ਸਾਰਾ ਖਾਂਦਾ ਸੀ। ਹੁਣ ਜਿਹੜੀ ਬਾਹਰੋਂ ਪੰਜੀਰੀ ਆਏ, ਪੰਜੀਰੀ 'ਚ ਵੀ ਕੁਛ ਮਿਲਾਵਟ ਹੈ। ਉਹ ਧੀਏ ਕਿਉਂ ਪੰਜੀਰੀ ਲੈਣੀ ਹੈ? ਰੱਬ ਨੇ ਹੱਥ ਦਿੱਤੇ ਆ ਚੀਜ਼ ਬਣਾਉਣ ਨੂੰ, ਪੈਰ ਦਿੱਤੇ ਤੁਰਨ ਨੂੰ, ਅੱਖਾਂ ਦਿੱਤੀਆਂ ਵੇਖਣ ਨੂੰ। ਤੁਸੀਂ ਆਪ ਇਹੋ ਜਿਹੇ ਕੰਮ ਕਰਕੇ ਆਪ ਤੁਸੀਂ ਖਾਓ, ਨਾ ਹੀ ਤੁਸੀਂ ਚੰਗੇ, ਨਾ ਤੁਹਾਡੀਆਂ ਸਿਹਤਾਂ ਚੰਗੀਆਂ। ਤੇ ਸਭ ਕੁਝ ਸਰਕਾਰ 'ਤੇ ਸੁੱਟਦੇ ਤੇ ਫਿਰ ਸਰਕਾਰ ਆਹ ਕਰਦੀ, ਸਰਕਾਰ ਜੇ ਕਦੇ ਸਰਕਾਰ ਫਿਰ ਉਹ ਸਰਕਾਰ ਵੀ ਨਿਰੀ ਕੀ ਕਰੇ, ਆਪ ਵੀ ਤੇ ਮਤਲਬ ਹੋਣੇ ਚਾਹੀਦੇ ਆ।
ਹੂੰ
ਉਹ ਤਾਂ ਸਰਕਾਰ ਦਾ ਕੰਮ ਜਿਹੜਾ ਨਹੀਂ ਹੁੰਦਾ ਉਹ ਕਰਨਾ ਵਾ।
ਹੂੰ
ਤੇ ਹੁਣ ਸਰਕਾਰ ਆਣ ਕੇ ਭਾਂਡੇ ਵੀ ਮਾਂਜਿਆ ਕਰੇ।
ਹੂੰ
ਤੇ ਦੁਨੀਆ ਨੂੰ ਥੋੜ੍ਹਾ ਬਹੁਤਾ ਆਪ ਵੀ ਸੋਚਣਾ ਚਾਹੀਦਾ। ਤੇ ਆਪਣਾ ਕੰਮ ਆਪੇ ਹੀ ਖਰਾਬ ਕਰੀ ਜਾਂਦੇ। ਬੱਚੇ ਪਾਲੋ, ਸਕੂਲ ਘੱਲੋ, ਤੁਸੀਂ ਆਪਣਾ ਪਕਾ ਕੇ ਰੋਟੀਆਂ ਦਿਓ, ਤਾਂ ਬੱਚੇ ਸੋਹਣੇ ਰੱਖੋ, ਸੋਹਣਾ ਉਹਨਾਂ ਦੇ ਮਗਰ ਵੇਖੋ।
ਹੂੰ
ਹੁਣ ਉਹ ਗਲੀਆਂ 'ਚ ਲੁਕਾਉਂਦੇ ਫਿਰੀਦਾ ਵੀ ਸਾਡਾ ਬੱਚਾ ਬਾਹਰ ਨਾ ਨਿਕਲ ਜੇ। ਜਿੱਥੇ ਅੱਠ ਦਸ ਬੱਚੇ ਉਹ ਜੁੱਤ ਕੀ ਗਲੀ ਵੱਲ ਵੇਖ ਜਾਣ ਦੀ,
ਹੂੰ
ਬੱਚੇ ਉਹਨੂੰ ਨਾ ਪੈ ਜਾਣਗੇ ਗਾੜੀ, ਜਿਹੜੇ ਕਿ ਬੱਚੇ ਨੂੰ ਹੱਥ ਲਾਊਗਾ ਆਣ ਕੇ, ਹੈਂ। ਤੇ ਦੁਨੀਆ ਨੂੰ ਦੁਨੀਆ ਦਾ ਫਿਰ ਆਖੇ ਤੇ ਦੁਨੀਆ ਨੂੰ ਕਹੇ ਕਵੇ ਕੋਈ ਕੀ ਦੁਨੀਆ ਤੇ ਫਿਰ ਆਪ ਆਂਦੀ ਵੀ ਅਸੀਂ ਵੀ ਹੁਣ ਬਸ ਸਰਕਾਰ ਦੇ ਹੱਥ, ਸਰਕਾਰ ਹੀ ਸਾਡੇ ਮੂੰਹ 'ਚ ਬੁਰਕੀਆਂ ਪਾਵੇ ਆਣ ਕੇ ਤੇ ਅਸੀਂ ਰੋਟੀ ਖਾਈਏ।
ਹੂੰ
ਤੇ ਇਹ ਗੱਲ ਨਹੀਂ ਬਣੀ, ਦੁਨੀਆ ਨੂੰ ਉਸ ਟਾਈਮ 'ਤੇ ਆਉਣਾ ਪਊਗਾ, ਹੱਥੀਂ ਕਰਨਾ ਪਊ ਸਾਰਾ ਕੁਛ। ਹੱਥੀਂ ਕਰਨਗੇ ਤੇ ਰਹਿਣਗੇ ਵੀ ਚੰਗੇ, ਖਾਣਗੇ ਵੀ ਚੰਗਾ ਤੇ ਬੱਚੇ ਵੀ ਸੋਹਣੇ ਪਾਲਣਗੇ ਤੇ ਪਰੇਸ਼ਾਨੀ ਤੋਂ ਬਚ ਜਾਣਗੇ। ਜਦੋਂ ਕੰਮ 'ਚ ਰੁੱਝੇ ਰਹਿਣਗੇ ਤਾਂ ਪਰੇਸ਼ਾਨੀ ਆਉਣੀ ਕਿਉਂ ਆ?
ਹੂੰ
ਪਰੇਸ਼ਾਨੀ ਆਉਂਦੀ ਵਿਹਲਿਆਂ ਨੂੰ। ਤੇ ਇਹ ਗੱਲਾਂ ਵੀ ਪੰਜੀਰੀਆਂ ਵੀ ਸਰਕਾਰੀ, ਰੋਟੀਆਂ ਵੀ ਸਰਕਾਰੀ। ਤੇ ਇਹ ਨਹੀਂ ਬੱਚੇ ਇਸ ਤਰ੍ਹਾਂ ਜਦੋਂ ਬੱਚੇ ਆਪ ਜੰਮੇ ਆ ਤੇ ਆਪੇ ਉਹਨਾਂ ਨੂੰ ਸਾਂਭੋ, ਆਪੇ ਉਹਨਾਂ ਦੀ ਦੇਖਭਾਲ ਕਰੋ। ਜੇ ਹੁਣ ਇੱਕ ਇੱਕ ਬੱਚਾ ਵਾ ਤੇ ਫਿਰ ਉਹ ਉਹ ਕਿਉਂ ਨਹੀਂ ਘਰ ਰੱਖਿਆ? ਜ਼ਿਆਦਾ ਬੱਚੇ ਤਾਂ ਸਾਂਭੇ ਨਹੀਂ ਜਾਂਦੇ, ਇੱਕ ਇੱਕ ਬੱਚਾ ਵੀ ਉਹੀ ਬਾਹਰ ਕੱਢ ਦਿੱਤਾ, ਉਹ ਕਿਉਂ ਕੱਢਿਆ ਫਿਰ? ਬਹੁਤੇ ਬੱਚੇ ਤਾਂ ਸਾਂਭੇ ਨਹੀਂ ਗਏ ਤੇ ਇੱਕ ਇੱਕ ਬੱਚਾ ਵੀ ਨਹੀਂ ਸਾਂਭਿਆ ਗਿਆ ਤੇ ਫਿਰ ਮਾਂ ਪਿਓ ਨੇ ਕਰਨਾ ਕੀ ਜੇ ਬੱਚਾ ਇੱਕ ਵੀ ਨਹੀਂ ਮਾਂ ਪਿਓ ਕੋਲ ਸਾਂਭਿਆ ਗਿਆ ਤੇ।
ਹੂੰ ਹੂੰ
ਮਾਂ ਪਿਓ ਨੇ ਫਿਰ ਕੀ ਕਰਨਾ ਹੈ? ਤੇ ਇਹਦੇ ਬਹੁਤੇ ਬੱਚੇ ਵਧੀਆ ਨਹੀਂ ਵੀ ਚਲੋ ਆਪਣੇ ਖੇਡਦੇ, ਆਪੋ ਵੀ ਸਲਾਹ ਲੈਂਦੇ ਬੱਚੇ, ਕਰਦੇ ਘਰਾਂ ਦੇ ਵਿੱਚ ਤੇ ਆਪਣਾ ਵਧੀਆ ਰਹਿੰਦੇ। ਕਿਸੇ ਦੀ ਸਲਾਹ ਨਹੀਂ ਲੈਣੀ ਵੀ ਘਰ ਦੀ ਸਲਾਹ ਘਰੇ ਰਹਿੰਦੀ ਸੀ ਵੀ ਆਪਾਂ ਆਹ ਕਰ ਲਈਏ, ਅਸੀਂ ਆਹ ਕਰ ਲਈਏ। ਤੇ ਇਹ ਗੱਲਾਂ ਤੇ ਬਾਕੀ ਅਸੀਂ ਤੇ ਹੁਣ ਇਹੋ ਗੱਲ ਕਵਾਂਗੇ, ਜੇ ਕਿਸੇ ਨੇ ਮੰਨਣੀ ਤੇ ਠੀਕ ਹੈ, ਵੀ ਕੰਮ ਕਰੋ ਤੇ ਬੱਚੇ ਸਾਂਭੋ, ਕਿਸੇ ਦੇ ਸਿਰ ਤੇ ਆਸ ਨਾ ਰੱਖੋ। ਇਹ ਆ ਵੀ ਇਹ ਹੱਥ ਜੋੜੋ ਵੀ ਵਾਹਿਗੁਰੂ ਸਾਡੇ ਆਦਮੀਆਂ ਨੂੰ ਨੌਕਰੀਆਂ ਦੇ, ਬੱਚਿਆਂ ਨੂੰ ਨੌਕਰੀ ਮਿਲੇ ਤੇ ਆਪਣੀ ਜੇਬ ਚੋਂ ਖਰਚਾ ਕਰੀਏ। ਹੁਣ ਬੁੱਢੀਆਂ ਬੱਸਾਂ ਮਿਲ ਗਈਆਂ ਵਾ, ਅੱਗੇ ਜਦੋਂ ਬੱਸਾਂ ਨਹੀਂ ਬੁੱਢੀਆਂ ਨੂੰ ਜਾਂਦੇ, ਉਦੋਂ ਫਰੀ ਜਾਂਦੀਆਂ, ਉਦੋਂ ਲੋਕੀ ਤੀਰਥਾਂ 'ਤੇ ਨਹੀਂ ਜਾਂਦੇ, ਸਭ ਕੁਛ ਕਰਦੇ ਹੀ ਸੀ। ਦੁਨੀਆ ਤੇ ਆਂਦੀ ਵੀ ਹੁਣ ਸਾਡੇ ਮੂੰਹ 'ਚ ਸਰਕਾਰ ਬੁਰਕੀਆਂ ਪਾਵੇ ਤੇ ਸਰਕਾਰ ਨੇ ਕਿੰਨਾ ਕੁ ਚਿਰ ਪਾਉਣੀਆਂ। ਉਹ ਬੁਰਕੀਆਂ ਖੁੱਸਣ ਡਈਆਂ, ਮੂੰਹ 'ਚ ਨਹੀਂ ਪੈਣ ਡਈਆਂ।
ਹੂੰ।
ਹੁਣ ਚਲੋ ਇੱਕ ਥਾਂ ਤੀਰਥਾਂ ਤੋਂ ਹੋ ਆਈਆਂ ਤੇ ਚਲੋ ਖੁਸ਼ੀ ਹੋ ਗਈ, ਤੇ ਮੁੜ ਕੇ ਗਾਂਹ ਉਹ ਤੇ ਲੇਖਾ ਤੇ ਫਿਰ ਆਪਣੀ ਜ਼ਮੀਨ ਤੇ ਪੈਣ ਡਿਆ ਸਾਰਾ ਕੁਛ, ਸਾਰਾ ਕੁਝ ਜ਼ਮੀਨ ਤੇ ਪੈਣ ਡਿਆ। ਉਹਨਾਂ ਨੂੰ ਭੁਲੇਖੇ ਹੀ ਆ ਵੀ ਆਪਾਂ ਮੁਫਤ ਜਾਂਦੇ ਹਾਂ, ਸਾਡੀਆਂ ਪਿਲਸਣਾਂ ਲੱਗ ਗਈਆਂ, ਅਸੀਂ ਮੁਫਤ ਫਿਰ ਆਏ ਹਾਂ, ਮੁਫਤ ਫਲਾਂ ਸਾਡਾ ਕੰਮ ਹੋ ਗਿਆ। ਮੁਫਤ ਮਫਤ ਕੋਈ ਨਹੀਂ ਗਾ ਹੈਗਾ, ਸਭ ਕੁਛ ਜ਼ਮੀਨਦਾਰਾਂ ਦੇ ਉੱਤੇ ਪੈਣ ਡਿਆ।
ਹੂੰ।
ਇਹ ਇਹ ਆਪਣਾ ਸੋਚ ਵਿਚਾਰਨ, ਸਾਰਿਆਂ ਨੂੰ ਦਿਮਾਗ ਹੈਗਾ, ਆਪਣਾ ਦਿਮਾਗ ਵਰਤਣ, ਦਿਮਾਗ ਤੋਂ ਕੰਮ ਲੈਣ ਤੇ ਆਪਣੇ ਘਰ ਸੁਖੀ ਵਸਣ, ਸਾਰੇ ਰਾਜੀ ਖੁਸ਼ੀ ਰਹਿਣ।
ਹਾਂਜੀ।
ਜੇ ਜੇ ਸੁਣਨ ਸੁਣ ਕੇ ਗੱਲਾਂ ਚਲੋ ਵੇਖੋ ਚੰਗੀਆਂ ਲੱਗਦੀਆਂ ਤੇ ਤੁਸੀਂ ਬੀਜੀ ਦੀਆਂ ਸੁਣ ਲਓ। ਬੀਜੀ ਤੇ ਇਹੋ ਆਖੋ ਕਿ ਵੀ ਕਮਾਓ ਤੇ ਖਾਓ ਤੇ ਸੁੱਖ ਲਓ, ਪਰੇਸ਼ਾਨੀਆਂ ਤੋਂ ਦੂਰ ਰਹੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।